ਤੇ ਨਾਲ ਮੇਰੇ ਸਾਥੀ ਨੇਕਚੰਦ ਜੀ, ਸੰਧੂ ਸਾਹਿਬ, ਢਿੱਲੋਂ ਸਾਹਿਬ, MC ਸਾਹਿਬ, ਲਦੇਨ ਜੀ, ਇਹ ਤੁਹਾਡੀ ਬਦੌਲਤ ਹੀ ਹੈ। ਤੁਹਾਡੇ ਛੋਟੇ ਸੱਦੇ ਤੇ ਅਸੀਂ ਹਾਜ਼ਰ ਹੁੰਦੇ ਹਾਂ, ਕਿਉਂਕਿ ਤੁਸੀਂ ਆਪ ਵੀ ਸੋਸ਼ਲ ਵਰਕਰ ਹੋ, ਤੁਸੀਂ ਆਪ ਵੀ ਸੋਸ਼ਲ ਵਰਕਰ ਹੋ। ਇਸ ਕਰਕੇ ਸਾਡਾ ਵੀ ਦਿਲ ਕਰਦਾ ਹੈ ਵੀ ਸਾਡਾ ਭਰਾ ਇਹ ਸਾਨੂੰ ਯਾਦ ਕਰ ਰਿਹਾ ਹੈ, ਤਾਂ ਸਾਨੂੰ ਜਾਣਾ ਚਾਹੀਦਾ ਹੈ। ਤੁਹਾਨੂੰ, ਤੁਹਾਡੀ ਪੂਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ। ਕੌਂਸਲਰ ਸਾਹਿਬ ਰਵੀ ਜੀ ਵੀ ਹੈਗੇ, ਗੇਜਾ ਜੀ ਵੀ ਹੈ, ਹਾਂਜੀ, ਮੇਰੇ ਸਤਿਕਾਰਯੋਗ ਸਾਥੀ ਹੈ, ਇਹ ਸਾਡਾ ਗੋਲਡੀ ਭਾਈ ਸਾਹਿਬ ਖੜੇ। ਤੁਹਾਡਾ ਸਾਰਿਆਂ ਦਾ, ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ। ਅਗਲੇ ਸਾਲ ਫੇਰ ਮਿਲਾਂਗੇ। Thank you very.
ਬਹੁਤ ਅੱਛਾ ਲੱਗਾ ਜੀ। ਅੱਜ ਗੋਲਡੀ ਸੰਧੂ ਲਾਦੇਨ ਜੀ ਨੇ ਜਿਹੜਾ ਇੱਥੇ ਪ੍ਰੋਗਰਾਮ ਜਿਹੜਾ ਸਾਰਾ ਕਰਾਇਆ, ਮੈਗਾ ਕੈਂਪ ਹੈ। ਮੈਂ ਇਹ ਗੱਲ ਕਰ ਰਿਹਾ ਸੀ ਕਿ ਤੁਸੀਂ ਇੱਕ ਕੈਂਪ ਦੇ ਵਿੱਚ ਹੀ ਬਹੁਤ ਸਾਰੇ ਜਿਹੜੇ ਨੇ ਕੈਂਪ ਜਿਹੜੇ ਨੇ ਅੱਜ ਲਾਤੇ ਨੇ, ਇੱਕ ਮੇਲਾ ਨੁਮਾ ਬਣਾ ਦਿੱਤਾ ਤੁਸੀਂ ਔਰ ਸਾਰੇ ਲੋਕਾਂ ਨੇ ਆ ਕੇ ਇੱਥੇ ਬਹੁਤ ਅੱਛੀ ਜਿਹੜੀ ਹੈ ਉਹ ਡਾਕਟਰੀ ਸਲਾਹ ਔਰ ਡਾਕਟਰੀ ਸਹਾਇਤਾ ਜਿਹੜੀ ਹੈ ਉਹ ਲਈ ਹੈ। ਤੇ ਮੈਂ ਵੇਖ ਰਿਹਾ ਸੀ ਵਿੱਚ ਹੀ ਆਈ ਕੈਂਪ ਹੈ, ਨਿਊਰੋ ਸਰਜਨ ਨੇ, ਹੋਰ ਬਹੁਤ ਸਾਰੀਆਂ ਅਲੱਗ-ਅਲੱਗ, ਮੇਰੇ ਖਿਆਲ 'ਚ ਬਲੱਡ ਡੋਨੇਸ਼ਨ ਕੈਂਪ ਹੈ, ਇੰਨੇ ਜ਼ਿਆਦਾ ਕੈਂਪ ਨੇ ਕੈਂਪ ਦੇ ਵਿੱਚ ਹੀ। ਤੇ ਇਹਦੇ ਨਾਲ ਬਹੁਤ ਖੁਸ਼ੀ ਹੋਈ ਹੈ ਜੋ ਇਲਾਕੇ ਨੂੰ, ਜੋ ਇੱਥੇ ਤ੍ਰਿਪੜੀ ਦੇ ਖੇਤਰ ਦੇ ਵਿੱਚ, ਪਟਿਆਲਾ ਦਿਹਾਤੀ ਦੇ ਖੇਤਰ ਦੇ ਵਿੱਚ ਔਰ ਸਾਡੇ ਜ਼ਿਲ੍ਹੇ ਨੂੰ ਵਧੀਆ ਜਿਹੜਾ ਇਹ ਮਾਰਗਦਰਸ਼ਨ ਮਿਲੇਗਾ। ਔਰ ਗੋਲਡੀ ਸੰਧੂ ਜੀ ਨੇ ਪਹਿਲਾਂ ਵੀ ਜਿਹੜਾ ਹੈਗਾ ਉਹ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਹੈਗਾ ਉਹਦੇ ਵਿੱਚ ਇਹਨਾਂ ਨੇ ਜੋ ਪਾਰਟੀ ਵੱਲੋਂ ਇੱਕ ਮੂਵਮੈਂਟ ਸੀ, ਉਹਦੇ ਵਿੱਚ ਇਹਨਾਂ ਨੇ ਅੱਗੇ ਹੋ ਕੇ ਜ਼ਿਲ੍ਹਾ ਪ੍ਰਧਾਨ ਦੇ ਤੌਰ ਤੇ ਇਹ ਸੇਵਾ ਕੀਤੀ ਸੀ ਤੇ ਅੱਜ ਵੀ ਇਹਨਾਂ ਨੇ ਵਧੀਆ ਜਿਹੜਾ ਕਾਰਜ ਕਰਕੇ ਦਿਖਾਇਆ। ਮੈਂ ਇਹਨਾਂ ਨੂੰ ਬਹੁਤ ਮੁਬਾਰਕਬਾਦ ਦਿੰਦਾ।
ਸੰਧੂ ਸਾਹਿਬ, ਤਰਨਤਾਰਨ ਦੀ ਸੀਟ ਨੂੰ ਕਿੱਦਾਂ, ਜਿੱਤ ਨੂੰ ਕਿੱਦਾਂ ਦੇਖਦੇ ਹੋ ਤੁਸੀਂ ਆਉਣ ਵਾਲੇ 2027 ਦੇ ਵਿੱਚ?
ਵੈਸੇ ਅੱਜ ਤਾਂ ਕੈਂਪ ਦਾ ਦਿਨ ਹੈ, ਪਰ ਤਰਨਤਾਰਨ ਸੀਟ ਜਿਹੜੀ ਹੈ ਉਹਦੀ ਸਮੂਹ ਪੰਜਾਬੀਆਂ ਨੂੰ ਬਹੁਤ-ਬਹੁਤ ਵਧਾਈ ਹੋਵੇ। ਔਰ ਇਹਦੇ ਨਾਲ ਸਾਫ਼ ਹੋ ਗਿਆ ਜਿਵੇਂ ਕਿਉਂਕਿ ਲਾਸਟ ਵਾਲੇ ਸਾਲ ਹੁੰਦੇ ਨੇ ਜਿਹੜੇ, ਉਹਨਾਂ ਦੇ ਵਿੱਚ ਜਦੋਂ ਆਪਾਂ ਕਿਸੇ ਨੂੰ ਕੋਈ ਵੀ ਜਿਹੜੀ ਗਵਰਨਮੈਂਟ ਹੈ ਜਿਹੜੀ ਉਹ ਬਾਈ ਇਲੈਕਸ਼ਨ ਹੁੰਦੀ ਹੈ ਤਾਂ ਉਹਦੇ 'ਚ ਬਹੁਤ ਕੁਝ ਜਿਹੜੇ ਨੇ ਸਮੀਕਰਨ ਜਿਹੜੇ ਨੇ ਉਹ ਤੁਹਾਡੇ ਸਾਹਮਣੇ ਆ ਜਾਂਦੇ ਨੇ ਵੀ ਅੱਗੇ ਹਾਲਾਤ ਕੀ ਹੋਣਗੇ। ਅਜੇ ਤੱਕ ਜਿਹੜੀ ਲਗਾਤਾਰ ਚੋਣ ਜਿੱਤਦੀ ਜਾ ਰਹੀ ਹੈ ਆਮ ਆਦਮੀ ਪਾਰਟੀ, ਤਾਂ ਇਹ ਬੜੇ ਪੋਜ਼ਿਟਿਵ ਸਾਈਨ ਨੇ 2027 ਵਾਸਤੇ।
ਠੀਕ। ਸਰ, 10 ਲੱਖ ਦਾ ਵੀ ਸਰਕਾਰ ਵੱਲੋਂ ਇਲਾਜ ਫ੍ਰੀ ਹੋਇਆ ਸੀਗਾ, ਉਹ ਕਿਸ ਮੁਕਾਮ ਤੱਕ ਪਹੁੰਚਿਆ ਜੀ ਅਜੇ ਤੱਕ?
ਆ ਜਿਹੜਾ ਬਿਲਕੁਲ ਉਹ ਜਲਦੀ ਉਹ ਜਿਹੜਾ ਉਹ ਵੀ ਤੁਹਾਡੇ ਸਾਹਮਣੇ ਆਉਣ ਵਾਲਾ ਲਾਂਚ, ਉਹ ਜਿਹੜਾ ਉਹ ਪਿੱਛੇ ਅਨਾਉਂਸਮੈਂਟ ਕੀਤੀ ਸੀ ਤੇ ਉਹਦਾ ਜਿਹੜਾ ਹੈਗਾ ਇਲਾਜ ਜਿਹੜਾ ਹਰ ਇੱਕ ਦਾ 10 ਲੱਖ ਦਾ ਫ੍ਰੀ ਜਿਹੜਾ ਹੋਵੇ।
ਠੀਕ ਹੈ ਸਰ।
ਕਿਸੇ ਨੇ ਸੱਦੇ ਨਹੀਂ ਦਿੱਤੇ ਕਿ ਤੁਸੀਂ ਪਾਰਟੀ ਚ ਆਓ। ਸਾਨੂੰ ਕਿਸੇ ਨੇ ਬੁਲਾਇਆ ਨਹੀਂ। ਅਸੀਂ ਕੋਈ ਪਾਰਟੀ ਦੇ ਕੌਤਕ ਨਹੀਂ ਸੀ ਦੇਖੇ ਕਿ ਪਾਰਟੀ ਨੇ ਕੀ ਕੁਛ ਕਰਕੇ ਦਿਖਾਇਆ ਹੈ।
ਹਾਂ,
ਇਹ ਮੇਨ ਨਹੀਂ ਆਉਂਦਾ,
ਪਰ ਨਹੀਂ, ਇੱਕ ਸੋਚ, ਵੱਖਰੀ ਸੋਚ,
ਸੇਵਾਦਾਰ ਹੁੰਦਾ ਇੱਕ ਦਾ।
ਕੇਜਰੀਵਾਲ ਸਾਹਿਬ ਦੀਆਂ ਨੀਤੀਆਂ, ਉਹਨਾਂ ਨੂੰ ਸੋਚ ਕੇ ਉਦੋਂ ਪਾਰਟੀ ਚ ਆਏ।
ਸਾਨੂੰ ਤਨਖਾਹ ਮਿਲਦੀ ਹੈ, ਦੇਖੋ ਜੀ, 50,000 ਰੁਪਏ ਤਨਖਾਹ ਮਿਲਦੀ ਹੈ ਲੋਕਾਂ ਦੇ ਟੈਕਸ।
ਉਸ ਤੋਂ ਬਾਅਦ ਇਹਨੂੰ ਕਿੰਨੇ ਸਾਲ ਲੰਘ ਗਏ, 12 ਤੋਂ ਬਾਅਦ ਜਿਹੜਾ ਸਾਥੀ ਨਾਲ ਇਹ ਵੀ ਬੈਠੇ ਆ, ਦੇਖ ਸਾਹਿਬ ਨੇ ਮੇਰੇ ਨਾਲ ਹੀ ਸੀ।
ਇਹ ਤਾਂ ਸੇਵਾਦਾਰ ਹੈ। ਉਹ ਸੀਟ ਇਹੋ ਜਿਹੀ ਹੈ, ਸਰਕਾਰ ਤਾਂ ਲਾਉਂਦੀ ਹੈ ਵੀ ਤੁਸੀਂ ਆਪਣੀ ਨਿਗਰਾਨੀ ਦੇ ਵਿੱਚ ਵਧੀਆ ਕੰਮ ਕਰੋ।